ਆਹ ਦੇਖ ਲਓ ਜੀ ਨਸ਼ੇ ਦਾ ਹਾਲ, ਨਸ਼ੇ ਦਾ ਜਿਹੜਾ ਐਂਡ ਹੈ ਉਹ ਇਸ ਤਰ੍ਹਾਂ ਹੁੰਦਾ ਹੈ। ਜਿਹੜਾ ਇੱਕ ਨਸ਼ਾ ਹੈ, ਉਹ ਕੁੱਤੇ ਤੇ ਇਨਸਾਨ ਦੇ ਵਿੱਚ ਕੋਈ ਵੀ ਜਿਹੜਾ ਫਰਕ ਹੈ, ਉਹਨੂੰ ਖਤਮ ਕਰ ਦਿੰਦਾ ਹੈ। ਨਸ਼ਾ ਇਸ ਕਦਰ ਤੱਕ ਕਰ ਲਿਆ ਹੈ ਕਿ ਇੱਕ ਸਾਈਡ ਤੇ ਕੁੱਤੇ ਸੁੱਤੇ ਨੇ, ਇੱਕ ਸਾਈਡ ਤੇ ਇਨਸਾਨ ਹੋ ਕੇ ਜਿਹੜਾ ਕੁੱਤਿਆਂ ਵਾਲਾ ਜੀਵਨ ਹੈ, ਉਹ ਬਤੀਤ ਕੀਤਾ ਜਾ ਰਿਹਾ। ਪਹਿਲਾਂ ਤੁਸੀਂ ਇਹ ਜਿਹੜੀਆਂ ਤਸਵੀਰਾਂ ਦੇਖੋ, ਜਿਹੜਾ ਇੱਕ ਨਸ਼ਾ ਹੈ, ਉਹ ਕੁੱਤੇ ਤੇ ਇਨਸਾਨ ਦੇ ਵਿੱਚ ਕੋਈ ਵੀ ਜਿਹੜਾ ਫਰਕ ਹੈ, ਉਹਨੂੰ ਖਤਮ ਕਰ ਦਿੰਦਾ ਹੈ। ਨਸ਼ਾ ਇਸ ਕਦਰ ਤੱਕ ਕਰ ਲਿਆ ਹੈ ਕਿ ਇੱਕ ਸਾਈਡ ਤੇ ਕੁੱਤੇ ਸੁੱਤੇ ਨੇ, ਇੱਕ ਸਾਈਡ ਤੇ ਇਨਸਾਨ ਹੋ ਕੇ ਜਿਹੜਾ ਕੁੱਤਿਆਂ ਵਾਲਾ ਜੀਵਨ ਹੈ, ਉਹ ਬਤੀਤ ਕੀਤਾ ਜਾ ਰਿਹਾ। ਨਸ਼ਾ ਇਸ ਕਦਰ ਤੱਕ ਜਿਹੜਾ ਸਾਡੀ ਮਾਨਸਿਕਤਾ ਨੂੰ ਖਰਾਬ ਕਰਦਾ ਹੈ। ਆਹ ਦੇਖ ਲਓ ਜੀ ਨਸ਼ੇ ਦਾ ਹਾਲ, ਨਸ਼ੇ ਦਾ ਜਿਹੜਾ ਐਂਡ ਹੈ, ਉਹ ਇਸ ਤਰ੍ਹਾਂ ਹੁੰਦਾ ਹੈ, ਜਾਂ ਤਾਂ ਸਾਡੀ ਜਿਹੜੀ ਜੀਵਨ ਲੀਲਾ ਹੀ ਸਮਾਪਤ ਹੋ ਜਾਂਦੀ ਹੈ, ਜਾਂ ਫਿਰ ਆਹ ਨਸ਼ੇ ਦਾ ਹਾਲ ਇਹ ਹੁੰਦਾ, ਇੱਕ ਪਾਸੇ ਕੁੱਤੇ ਤੇ ਇੱਕ ਪਾਸੇ ਇਨਸਾਨ, ਕੋਈ ਫਰਕ ਨਹੀਂ। ਕੁੱਤੇ ਵੀ ਜ਼ਮੀਨ ਤੇ ਲੇਟੇ ਨੇ ਤੇ ਇਨਸਾਨ ਹੋ ਕੇ ਆਹ ਵੀ ਜ਼ਮੀਨ ਤੇ ਲੇਟਿਆ ਪਿਆ। ਇਹਨੂੰ ਕੋਈ ਹੋਸ਼ ਨਹੀਂ ਕਿ ਕਿੱਥੇ ਮੇਰਾ ਘਰ ਹੈ ਤੇ ਕਿੱਥੇ ਮੈਂ ਜਾਣਾ। ਕੁੱਤਿਆਂ ਨੂੰ ਜੇ ਕੰਬਲ ਦਿੱਤੇ ਨੇ ਤੇ ਪਰ ਇਹਨੂੰ ਕੋਈ ਕੰਬਲ ਵੀ ਕਿਸੇ ਨੇ ਨਹੀਂ ਦਿੱਤਾ, ਕਿਉਂਕਿ ਉਹ ਤਾਂ ਵਿਚਾਰੇ ਬੇਜ਼ੁਬਾਨ ਹੈ, ਤਾਂ ਇਹਨੂੰ ਤਾਂ ਹੋਸ਼ ਆ ਪੂਰੀ, ਪਰ ਜਿਹੜਾ ਨਸ਼ੇ ਵਿੱਚ ਟੱਲੀ ਹੋਇਆ ਪਿਆ, ਮਾਨਸਿਕਤਾ ਜਿਹੜੀ ਸਾਡੀ ਉਹ ਸਾਫ਼ ਨਜ਼ਰ ਆਉਂਦੀ ਹੈ ਕਿ ਨਸ਼ੇ ਦੇ ਵਿੱਚ ਕੋਈ ਹੋਸ਼ ਨਹੀਂ ਰਹਿੰਦੀ।